ਮੈਂ ਲੁਧਿਆਣਾ ਬਾਰ ਐਸੋਸੀਏਸ਼ਨ, ਉਹ ਵਕੀਲ ਜਿਹੜੇ ਕਾਂਗਰਸ ਨਾਲ ਮੁਹੱਬਤ ਕਰਦੇ ਆ, ਉਹਦੀ ਆਈਡੀਓਲੋਜੀ ਦੇ ਨਾਲ ਮੁਹੱਬਤ ਕਰਦੇ ਆ, ਜਿਨ੍ਹਾਂ ਨੇ ਅੱਜ ਇਹ ਫੰਕਸ਼ਨ ਆਰਗੇਨਾਈਜ਼ ਕੀਤਾ, ਜੈ ਮੇ ਜੈ ਦੇਵ ਸੱਤਿ ਤੇ
ਸਤਿਆਮੇਵ ਜਯਤੇ,
ਸਤਿਆਮੇਵ ਜੈ ਦੇਵ
ਵਿਜਯਤੇ,
ਵਿਜਯਤੇ, ਸਤਿਆਮੇਵ ਵਿਜਯਤੇ ਆਰਗੇਨਾਈਜ਼ ਕੀਤਾ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਹਰ ਨਾਗਰਿਕ ਨੂੰ ਜਿੱਥੇ ਧੱਕਾ ਹੁੰਦਾ ਹੋਵੇ, ਉਥੇ ਧੱਕਾ ਕਰਨ ਵਾਲੇ ਦੇ ਉਲਟ ਖੜਾ ਹੋਣਾ ਚਾਹੀਦਾ। ਅੱਜ ਤੁਸੀਂ ਭਾਰਤ ਭੂਸ਼ਣ ਆਸ਼ੂ ਜੀ ਨਾਲ ਜੋ ਧੱਕਾ ਪਿਛਲੇ ਦਿਨਾਂ 'ਚ ਹੋਇਆ, ਦੋ F R I F I Rs ਹੋਈਆਂ ਔਰ ਦੋਨਾਂ ਦੇ ਵਿੱਚ ਆਸ਼ੂ ਜੀ ਨੂੰ ਲੋਅਰ ਕੋਰਟ ਨੇ ਰਿਜੈਕਟ ਕੀਤਾ, ਹਾਈ ਕੋਰਟ ਨੇ ਉਹਨਾਂ ਦੇ ਹੱਕ ਦੇ ਵਿੱਚ ਫੈਸਲਾ ਕੀਤਾ ਔਰ ਇੱਥੇ ਤਾਈਂ ਕਿ ਸਰਕਾਰ ਜਿਸ ਨੇ ਇਹ ਪਰਚਾ ਕੀਤਾ ਸੀਗਾ, ਉਹਦੇ ਹੁੰਦੇ ਹੋਏ ਇਹ ਨਹੀਂ ਕਿ ਤੁਹਾਡਾ ਰਾਜ ਆ ਗਿਆ ਤੇ ਤੁਸੀਂ ਕੁਐਸ਼ ਕਰਾ ਲਈ ਜਾਂ ਚੋਰ ਮੁਰੀਦਾਂ ਨਹੀਂ ਆਪਣਾ ਫੈਸਲਾ ਕਰਾ ਲਿਆ ਜਾਂ ਵਿਡਰਾਅ ਕਰ ਲਿਆ, ਇਦਾਂ ਦੀ ਗੱਲ ਕੋਈ ਨਹੀਂ। ਇਹ ਬੜੀ ਵੱਡੀ ਗੱਲ ਹੋਈ ਆ। ਧੰਨਵਾਦੀ ਆ ਵਕੀਲ ਸਾਹਿਬਾਨ ਦਾ ਜਿਨ੍ਹਾਂ ਨੇ ਕੇਸ ਲੜਿਆ ਤੇ ਅੱਜ ਆਸ਼ੂ ਜੀ ਦੇ ਨਾਲ ਖੜੇ ਨੇ, ਔਰ ਧੰਨਵਾਦੀ ਆ ਜੁਡੀਸ਼ਰੀ ਦੇ ਜਿਨ੍ਹਾਂ ਨੇ ਸੱਚ ਤੇ ਪਹਿਰਾ ਦਿੱਤਾ, ਹਾਈ ਕੋਰਟ ਦੇ ਖਾਸ ਤੌਰ ਤੇ ਔਰ ਜੱਜ ਸਾਹਿਬਾਨ ਦਾ। ਔਰ ਮੈਂ ਅਫਸੋਸ ਮੈਨੂੰ ਇਸ ਗੱਲ ਦਾ ਕਿ ਇੱਦਾਂ ਹੋਣਾ ਨਹੀਂ ਚਾਹੀਦਾ। ਚਲੋ ਮੰਨ ਲਿਆ ਭਾਈ ਤੁਸੀਂ ਇੱਕ ਤਕੜਾ ਐਮ ਐਲ ਏ ਸੀ, ਉਹਨੂੰ ਬਦਨਾਮ ਕਰਨ ਲਈ ਇਹ ਸਭ ਕੁਝ ਕਰ ਲਿਆ, ਲੇਕਿਨ ਹੁਣ ਇਲੈਕਸ਼ਨ ਚੱਲ ਪਈ, ਇੱਕ ਇੱਕ ਚੀਜ਼ ਇਲੈਕਸ਼ਨ ਕਮਿਸ਼ਨ ਦੇ ਨੋਟਿਸ 'ਚ ਆ ਔਰ ਚਾਹੇ ਉਹ ਪੁਲਿਸ ਜਿਸ ਤਰੀਕੇ ਨਾਲ ਚੱਲ ਰਹੀ ਆ ਜਾਂ ਐਡਮਿਨਿਸਟ੍ਰੇਸ਼ਨ ਚੱਲ ਰਹੀ ਆ, ਉਹਦੇ ਤੇ ਵੀ ਇਲੈਕਸ਼ਨ ਕਮਿਸ਼ਨ ਦੀ ਪੈਣੀ ਨਜ਼ਰ ਆ। ਉਹਦੇ ਬਾਵਜੂਦ ਇਲੈਕਸ਼ਨ ਦੇ ਚੱਲਦੇ ਹੋਏ ਗਗਨਦੀਪ ਸਿੰਘ ਭੱਲਾ ਜਿਹੜੇ ਸਾਨੂੰ ਜੁਆਇਨ ਕੀਤੇ, ਉਹਨਾਂ ਤੇ ਪਰਚਾ ਹੋਇਆ। ਠੀਕ ਹੈ, ਤਿੰਨ ਚਾਰ ਦਿਨ ਉਹਨਾਂ ਨੂੰ ਅੰਡਰਗਰਾਉਂਡ ਰਹਿਣਾ ਪਿਆ, ਲੇਕਿਨ ਟੈਨਸ਼ਨ ਤਾਂ ਹੁੰਦੀ ਆ ਬੰਦੇ ਨੂੰ। ਔਰ ਫਿਰ ਮੈਂ ਫਿਰ ਜੁਡੀਸ਼ਰੀ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਜਿਵੇਂ ਆਸ਼ੂ ਜੀ ਨੂੰ ਇਨਸਾਫ ਦਿੱਤਾ, ਗਗਨਦੀਪ ਭੱਲੇ ਨੂੰ ਵੀ ਜੁਡੀਸ਼ਰੀ ਨੇ ਇਨਸਾਫ ਦਿੱਤਾ, ਬੇਲ ਹੋ ਗਈ। ਤੇ ਜੇ ਬੇਲ ਹੋ ਗਈ ਤੇ ਉਹ ਹੁਣ ਕੰਪੇਨ ਕਰਨਗੇ। ਇਸੇ ਤਰ੍ਹਾਂ ਇੱਕ ਆਮ ਆਦਮੀ ਪਾਰਟੀ ਦੇ IT cell ਦੇ ਸ਼ਾਇਦ ਸਤਨਾਮ ਸਿੰਘ ਨਾਮ ਹੈ ਉਹਨਾਂ ਦਾ, ਵਿਕਰਮਜੀਤ ਵਿਕਰਮਜੀਤ ਸਿੰਘ ਨਾਮ ਹੈ ਉਹਨਾਂ ਦਾ, ਉਹਨਾਂ ਨੇ ਉਹਨਾਂ ਨੇ ਵੀ ਕਾਂਗਰਸ ਜੁਆਇਨ ਕੀਤੀ ਔਰ ਉਹ ਇਸ ਇਲੈਕਸ਼ਨ ਦੇ ਵਿੱਚ ਸਾਨੂੰ ਦੱਸ ਰਹੇ ਆ ਕਿ ਆਸ਼ੂ ਜੀ ਨੂੰ ਸੋਸ਼ਲ ਮੀਡੀਆ ਰਾਹੀਂ, ਜਿੱਥੇ ਪਰਚਾ ਕੀਤਾ ਉੱਥੇ ਸੋਸ਼ਲ ਮੀਡੀਆ ਰਾਹੀਂ ਡੀਫੇਮ ਕਰਨ ਦੀ ਗੱਲ ਕਰਨ ਨੂੰ ਜ਼ਿੰਮੇਵਾਰੀ ਲੱਗੀ ਸੀ। ਔਰ ਕੱਲ੍ਹ ਮੈਂ ਵੇਖ ਰਿਹਾ ਸੀਗਾ ਕਿ ਸੋਸ਼ਲ ਮੀਡੀਆ ਦੇ ਉੱਤੇ ਆਸ਼ੂ ਨੂੰ ਡੀਫੇਮ ਕਰਨ ਲਈ ਤਿੰਨ ਚਾਰ ਰੀਲਾਂ ਹਲੇ ਆਉਣਗੀਆਂ, ਹੋਰ ਵੀ ਆਉਣਗੀਆਂ, ਲੇਕਿਨ ਗੱਲ ਆ ਲੋਕਾਂ ਦੇ ਮਨ 'ਚ ਜਿਸ ਲੀਡਰ ਦੀ ਜੋ ਛਵੀ ਆ, ਉਹਨੂੰ ਇਹ ਰੀਲਾਂ ਚੇਂਜ ਨਹੀਂ ਕਰ ਸਕਦੀਆਂ। ਡੀਫੇਮ ਕਰਨ ਲਈ ਲੋਕ ਸਵਾਦ ਲੈਂਦੇ ਆ, ਸਾਰੇ ਪੰਜਾਬ ਨੇ ਸ਼ਾਇਦ ਸਵਾਦ ਲੈਣਾ, ਆਸ਼ੂ ਭੱਜ ਰਿਹਾ ਅੱਗੇ ਅੱਗੇ, ਲੇਕਿਨ ਮਾਲਕ ਦੀ ਮਰਜ਼ੀ ਦਾ ਕਿਸੇ ਨੂੰ ਕੀ ਪਤਾ ਕਿ ਆਸ਼ੂ ਨੇ ਭਜਾਉਣੇ ਅੱਗੇ ਅੱਗੇ ਜਿੱਤ ਕੇ। ਮੈਂ ਜਿੱਥੇ ਜੁਡੀਸ਼ਰੀ ਦਾ ਔਰ ਆਪਣੇ ਵਕੀਲ ਭਰਾਵਾਂ ਦਾ ਧੰਨਵਾਦ ਕਰਨਾ ਚਾਹੁੰਦਾ, ਉੱਥੇ ਕਪੂਰਥਲਾ, ਸੌਰੀ, ਦੇਖੋ ਜੇ ਜਿੱਥੋਂ ਹੋ ਨਾ ਉਹੀ ਗੱਲ ਚੇਤੇ ਆਉਂਦੀ ਆ, ਤੇ ਲੁਧਿਆਣਾ ਵੈਸਟ ਦੇ ਸਾਰੇ ਵੋਟਰ ਸਾਹਿਬਾਨ ਨੂੰ ਬੇਨਤੀ ਕਰਨੀ ਚਾਹਾਂਗਾ ਕਿ ਇਹ ਤੁਹਾਡਾ ਟੈਸਟ ਆ, ਇਹ ਦੇਖਣਾ ਤੁਸੀਂ ਕਿ ਤੁਸੀਂ ਪੰਜਾਬ ਕਿਹੋ ਜਿਹਾ ਚਾਹੁੰਦੇ ਹੋ। ਮਸੀਂ ਬਦਲਿਆ ਪਰਚੇ ਪਰਚੇ ਵਾਲੀਆਂ ਸਰਕਾਰਾਂ, ਅਕਾਲੀ ਦਲ ਦੇ ਰਾਜ 'ਚ ਵੀ ਹੋਏ ਹੋਏ ਪਰਚੇ, ਤੇ ਉਹਨਾਂ ਨੂੰ ਤੋਰਿਆ ਤੁਸੀਂ ਇਸ ਕਰਕੇ ਕਿ ਉਹ ਧੱਕਾ ਕਰਦੇ ਸੀ, ਜਿਹੜੇ ਪੱਚੀ ਸਾਲ ਕਹਿੰਦੇ ਸੀ ਰਾਜ ਕਰਨਾ। ਸੋ ਮੈਂ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਕਿ ਵੀਰੋ, ਇਹ ਇੱਕ ਮੌਕਾ ਆ, ਤੁਸੀਂ ਫੈਸਲਾ ਕਰਨਾ ਕਿ ਤੁਹਾਨੂੰ ਆਉਣ ਵਾਲਾ ਪੰਜਾਬ ਕਿੱਦਾਂ ਦਾ ਚਾਹੀਦਾ, ਕਿੱਦਾਂ ਦੇ ਲੀਡਰ ਚਾਹੀਦੇ ਆ। ਇੱਕ ਬੰਨੇ ਆਮ ਆਦਮੀ ਪਾਰਟੀ ਆ, ਦੂਜੇ ਬੰਨੇ ਬੀਜੇਪੀ ਆ, ਅਕਾਲੀ ਦਲ ਵੀ ਹੈ, ਤੇ ਭਾਰਤ ਭੂਸ਼ਣ ਆਸ਼ੂ ਇੱਕ ਯੋਗ ਕੈਂਡੀਡੇਟ ਆ, ਜਿਹੜਾ ਤੁਹਾਡਾ ਪਰਤਾਇਆ ਤੁਸੀਂ ਵਰਤਿਆ, ਤੁਸੀਂ ਉਹਨਾਂ ਤੋਂ ਕੰਮ ਲੈ ਰਹੇ। ਔਰ ਜੇ ਕੋਈ ਨਿਰਾਸ਼ ਗਿਆ ਹੋਵੇ ਕਦੇ, ਮੈਂ ਨਹੀਂ ਸਮਝਦਾ, ਅਣਥੱਕ ਲੀਡਰ ਆ, ਉਹਦੇ ਹੱਕ 'ਚ ਖੜੇ ਹੋ ਜਾਓ, ਇਹੀ ਮੇਰੀ ਅਪੀਲ ਆ।
ਸਰ, ਜਿਹੜਾ ਤੁਸੀਂ ਕਹਿ ਰਹੇ ਹੋ ਕਿ IT ਨਾਲ ਡੀਫੇਮ ਕੀਤਾ ਜਾ ਰਿਹਾ ਸੋਸ਼ਲ ਮੀਡੀਆ ਦੇ ਉੱਪਰ, ਤੇ ਕਾਂਗਰਸ ਵੱਲੋਂ ਕੋਈ ਐਕਸ਼ਨ ਲਿੱਤਾ ਜਾਏਗਾ ਇਸ ਦੇ ਉੱਪਰ?
ਦੇਖੋ, ਗੱਲ ਆ ਐਕਸ਼ਨ ਤੇ ਜ਼ਰੂਰ ਦਰਖਾਸਤ ਦਿਆਂਗੇ, ਬਟ ਆ ਜਨਤਾ ਨੂੰ ਇਹ ਇਹ ਲੰਬਾ ਪ੍ਰੋਸੈਸ ਆ, ਤੇ ਜੇ ਕਹੀਏ ਨਾ ਸਵਿਚ ਆਫ ਕਰ ਦਈਏ ਹੋ ਜੂਗੀ, ਤਾਂ ਨਹੀਂ, it is a long process. ਚਲੋ ਕੈਰੀ ਔਨ ਕਰੇ, ਲੇਕਿਨ ਜਿੱਥੇ ਤਾਈਂ ਲੁਧਿਆਣੇ ਦੇ ਲੋਕਾਂ ਦੀ ਗੱਲ ਆ ਕਿ ਇਹ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਪ੍ਰਚਾਰ ਹੈ ਉਹਨੂੰ ਇਗਨੋਰ ਕੀਤਾ ਜਾਵੇ ਔਰ ਆਪਣੇ ਆਤਮਾ ਤੋਂ ਪੁੱਛਿਆ ਜਾਵੇ ਕਿ ਆਸ਼ੂ ਕਿਹੋ ਜਿਹਾ, ਔਰ ਆਤਮਾ ਦੀ ਆਵਾਜ਼ ਨੂੰ ਸੁਣਦੇ ਹੋਏ ਵੋਟ ਪਾਈ ਜਾਵੇ। ਕਿਸੇ ਦੇ ਦਹਿਸ਼ਤ 'ਚ, ਕਿਸੇ ਦੇ ਪ੍ਰਭਾਵ 'ਚ ਬਿਲਕੁਲ ਵੋਟ ਨਹੀਂ ਪਾਉਣੀ। ਇਹੀ ਖੂਬਸੂਰਤੀ ਹੈ ਸਾਡੀ ਡੈਮੋਕ੍ਰੇਸੀ।
ਰਾਣਾ ਜੀ, ਕੋਈ ਡਰ ਸਤਾ ਰਿਹਾ ਵੀ ਕੋਈ ਕੇਸ ਵਗੈਰਾ ਕਰ ਸਕਦੇ ਨੇ, ਜਿਸ ਤਰ੍ਹਾਂ ਤੁਸੀਂ ਗੱਲ ਕਹੀ ਹੈ?
ਦੇਖੋ, ਕਰ ਦੇਣਗੇ, ਉਹ ਵੀ ਸਿਰ ਮੱਥੇ। ਹਾਂਜੀ, ਔਰ ਅਗਰ ਸ਼ਾਂਤੀਪੂਰਵਕ ਇਲੈਕਸ਼ਨ ਹੋਣ ਦਿੱਤਾ ਜਾਵੇ ਤਾਂ ਚੰਗਾ, ਇਹਦੇ ਨਾਲ ਛਵੀ ਸਰਕਾਰ ਦੀ ਵੀ ਬੈਟਰ ਬਣੇਗੀ ਕਿ ਅਸੀਂ ਤਾਂ ਲੋਕਾਂ ਦੇ ਛੱਡ ਦਿੱਤਾ, ਲੋਕ ਜਿਤਾ ਦੇਣਗੇ ਤਾਂ ਐਮਐਲਏ ਇਹਨਾਂ ਦਾ। ਜਿਤਾਉਣਾ ਆਸ਼ੂ ਨੂੰ ਹੈ, ਮੈਨੂੰ ਪਤਾ ਇਸ ਗੱਲ ਦਾ, ਲੇਕਿਨ ਇਹਨਾਂ ਦੀ ਇਮੇਜ ਬਚੂਗੀ।
ਸਰ, ਕੱਲ ਜਾਖੜ ਸਾਹਿਬ ਆਏ ਸੀ, ਉਹ ਕਹਿੰਦੇ ਕਾਂਗਰਸ ਦੋ।
ਇਹ ਆਸ਼ੂ ਜੀ ਦੀਆਂ ਜਿਹੜੀਆਂ ਦੋ ਐਫ ਆਈ ਆਰ ਰਜਿਸਟਰਡ ਹੋਈਆਂ ਸੀਗੀਆਂ ਨਵਾਂ ਸ਼ਹਿਰ ਤੇ ਲੁਧਿਆਣੇ, ਜਿਹੜੀਆਂ ਵਿਜੀਲੈਂਸ ਨੇ ਰਜਿਸਟਰਡ ਕੀਤੀਆਂ ਸੀ, ਜਿਹੜੀਆਂ ਦੋ ਐਫ ਆਈ ਆਰ ਰਜਿਸਟਰਡ ਹੋਈਆਂ ਸੀਗੀਆਂ ਲੁਧਿਆਣੇ ਤੇ ਨਵਾਂ ਸ਼ਹਿਰ, ਉਹ ਦੋਨਾਂ ਦੀ ਆਨਰੇਬਲ ਹਾਈ ਕੋਰਟ ਦੇ ਵਿੱਚ ਕੁਐਸਚਨ ਪਾਈ ਸੀ ਤੇ ਜਸਟਿਸ ਮਹਾਵੀਰ ਸਿੰਧੂ ਨੇ ਉਹਨਾਂ ਦੀਆਂ ਵੀਹ ਦਸੰਬਰ ਦੋ ਹਜ਼ਾਰ ਚੌਵੀ ਨੂੰ ਦੋਨੋਂ ਐਫ ਆਈ ਆਰ ਕੁਐਸ਼ ਕਰ ਦਿੱਤੀਆਂ। ਉਹਨਾਂ ਦੇ ਖਿਲਾਫ ਉਹ ਵਿੱਚੇ ਲਿਖਿਆ ਵਾ ਕਿ ਜਿਹੜਾ ਇਹ ਹੈ ਪੋਲੀਟੀਕਲ ਵੈਂਡੇਟਾ ਦੇ ਬੇਸ ਦੇ ਉੱਤੇ ਦਾਇਰ ਹੋਈਆਂ ਸੀ ਤੇ ਇਹਨਾਂ ਨੇ ਕਦੇ ਵੀ ਕੋਈ ਐਸੀ ਕੋਈ ਇਲੀਗੈਲਿਟੀ ਕਮਿਟ ਹੋਈ ਹੋਈ ਨਹੀਂ ਸੀ। ਉਹ ਸਾਰੀ Detail ਜੱਜਮੈਂਟਸ ਨੇ, ਮੇਰੇ ਤੋਂ ਜਦੋਂ ਮਰਜ਼ੀ ਕਾਪੀ ਲੈ ਲਿਓ, ਮੇਰੇ ਕੋਲ ਮੇਰੇ table ਤੇ ਆ।
Policy, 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 policy
ਉਹਨਾਂ ਨੇ ਪਾਲਿਸੀ ਦੇ ਉੱਤੇ ਵੀ ਪਾਲਿਸੀ ਜਿਹੜੀ ਬਣਾਈ ਸੀਗੀ, Akali Dal ਦੇ ਟਾਈਮ ਤੋਂ ਪਾਲਿਸੀ ਬਣੀ ਆਈ ਸੀ, ਉਹਨੂੰ ਅਪ ਹੈਲਡ ਕਰ ਦਿੱਤਾ ਗਿਆ ਸੀ ਪਾਲਿਸੀ ਨੂੰ।
Akali Dal.
ਉਹ ਪਾਲਿਸੀ ਹਾਈ ਕੋਰਟ 'ਚ ਚੈਲੰਜ ਹੋਈ ਸੀ। ਹਾਈ ਕੋਰਟ 'ਚ ਦੋ ਵਾਰੀ ਚੈਲੰਜ ਕੀਤੀ, ਦੋਵੇਂ ਵਾਰੀ ਉਹ ਪਾਲਿਸੀ ਨੂੰ ਸਹੀ ਠਹਿਰਾਇਆ ਗਿਆ ਸੀ ਵੀ ਸਹੀ ਬਣੀ ਹੈ। ਅੱਜ ਵੀ ਉਸੇ ਪਾਲਿਸੀ ਦੇ ਬਣਾ ਦੇ ਉੱਤੇ ਇਸ ਸਰਕਾਰ, ਇਹ ਸਰਕਾਰ ਉਸੇ ਪਾਲਿਸੀ ਦੇ ਬੇਸ ਦੇ ਉੱਤੇ ਅੱਜ ਵੀ ਉਹੀ ਕੰਮ ਕਰ ਰਹੀ ਹੈ। ਮੰਡੀਆਂ ਦੇ ਵਿੱਚੋਂ ਫਸਲ ਉਸੇ ਪਾਲਿਸੀ ਦੇ ਬਣਾ ਤੇ ਚੱਕੀ ਜਾ ਰਹੀ ਹੈ। ਕੋਈ ਨਵੀਂ ਪਾਲਿਸੀ ਹਾਲੇ ਤੱਕ ਨਹੀਂ ਆਈ ਹੈਗੀ। ਇਹ ਬੜੀ ਹੈਰਾਨੀਜਨਕ ਗੱਲ ਹੈ ਕਿ ਜੇ ਉਸ ਵੇਲੇ ਪਾਲਿਸੀ ਗਲਤੀ, ਫਿਰ ਨਵੀਂ ਪਾਲਿਸੀ ਕਿਉਂ ਨਹੀਂ ਆਈ? ਪਰ ਪੁਰਾਣੀ ਪਾਲਿਸੀ ਕਿਉਂ ਚੱਲਦੀ ਪਈ ਆ? It means by that time ਉਹ ਪਾਲਿਸੀ ਕਰੈਕਟ ਸੀ। ਇਹਨਾਂ ਨੂੰ ਫਾਲਸਲੀ ਇੰਪਲੀਕੇਟ ਕਰਨਾ ਸੀ ਆਸ਼ੂ ਜੀ ਨੂੰ, ਇਹਨਾਂ ਨੂੰ ਫਾਲਸਲੀ ਇੰਪਲੀਕੇਟ ਕੀਤਾ ਗਿਆ ਉਸ ਉਹਨਾਂ ਉਹਨਾਂ ਐਫ ਆਈ ਆਰਾਂ ਦੇ ਵਿੱਚ to defame his reputation, to defame him so that he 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 should not contest the elections. ਇਸ ਕਰਕੇ ਪੋਲੀਟੀਕਲ ਵੈਂਡੇਟਾ ਨੂੰ ਮੁੱਦੇ ਰੱਖਦੇ ਮੂਹਰੇ ਰੱਖਦੇ ਹੋਏ ਪਰਚੇ ਦਰਜ ਕੀਤੇ ਗਏ ਸੀ to cause harass, to cause defame, to defame the reputation of the Congress party also. ਤਾਂ ਉਹ ਐਫ ਆਈ ਆਰ ਹੋਈਆਂ ਸੀਗੀਆਂ ਤੇ ਹਾਈ ਕੋਰਟ ਨੇ ਉਹ ਐਫ ਆਈ ਆਰ ਉਹਨਾਂ ਔਨ ਦੀ ਸਾਰੇ ਫੈਕਟਸ, ਗਰਾਊਂਡਸ ਡਿਸਕਸ ਕਰਕੇ, ਉਹਨਾਂ ਦੇ ਵਕੀਲਾਂ ਨੇ ਵੀ ਬਹਿਸ ਕੀਤੀ, ਸਾਡਿਆਂ ਨੇ ਅਸੀਂ ਵੀ ਕੀਤੀ, ਉਹਨਾਂ ਨੂੰ ਸਾਰਿਆਂ ਕੁਝ ਦੇਖਦੇ ਹੋਏ ਉਹ ਤੋਂ ਬਾਅਦ ਉਹ ਐਫ ਆਈ ਆਰ ਕੁਐਸ਼ ਹੋਈਆਂ ਸੀ। ਲੌਂਗ ਚਾਰ ਪੰਜ ਡੇਜ਼ ਆਰਗੂਮੈਂਟਸ ਉਹਦੇ ਹਾਈ ਕੋਰਟ ਚੱਲੀਆਂ ਸੀ, ਉਹ ਤੋਂ ਬਾਅਦ ਉਹ ਐਫ ਆਈ ਆਰ ਡਿਫੇਮ ਹੋਈ।
ਠੀਕ ਹੈ ਜੀ, ਓਕੇ।